ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸਿਆਲ ਦੀਆਂ ਲੱਖ ਲੱਖ ਵਧਾਈਆਂ। ਤੇ ਸਿਆਲ ਦੇ ਵਿੱਚ ਦੋ ਕੰਮ ਆਪਾਂ ਅਕਸਰ ਕਰ ਬੈਠਦੇ ਆਂ। ਤੁਸੀਂ ਪੁੱਛੋਗੇ ਕਿਹੜੇ? ਪਹਿਲਾਂ ਤਾਂ ਪਾਣੀ ਦੀ ਬਾਲਟੀ ਭਰੀ ਪਈ ਹੁੰਦੀ ਹੈ, ਹੱਥ 'ਚ ਸਾਬਣ ਹੁੰਦੀ ਹੈ, ਮੋਢੇ ਤੇ ਤੌਲੀਆ ਹੁੰਦਾ, ਤੇ ਬਾਲਟੀ ਕੋਲੇ ਜਾ ਕੇ ਆਪਾਂ ਕਹਿ ਦਿੰਨੇ ਆ, ਉਹ ਚੱਲ ਯਾਰ ਛੱਡ, ਕੱਲ੍ਹ ਨੂੰ ਨਹਾਵਾਂਗੇ। ਤੇ ਕੱਲ੍ਹ ਕੱਲ੍ਹ ਕਰਕੇ ਨਾ ਆਪਾਂ ਸਾਰਾ ਸਿਆਲ ਲੰਘਾ ਦਿੰਨੇ ਆ। ਤੇ ਦੂਜਾ ਦੂਜਾ ਜਦੋਂ ਆਪਾਂ ਤੜਕੇ ਫਰੈਸ਼ ਹੋਣ ਜਾਂਦੇ ਆ ਦਫ਼ਤਰ 'ਚ, ਉੱਥੇ ਜਦੋਂ ਜਾਂਦੇ ਨਾ, ਜਾ ਤਾਂ ਆਉਨੇ ਆ ਪਰ ਹੱਥ ਨਹੀਂ ਧੋਂਦੇ। ਤੁਸੀਂ ਕੀ ਦੇਖਦੇ ਆ? ਕਿਤੇ ਤੁਸੀਂ ਤਾਂ ਨਹੀਂ ਐਂ ਕਰਦੇ? ਤੁਹਾਡੇ ਜਿਹੜੇ ਜਿਹੜੇ ਯਾਰ ਦੋਸਤ ਐਂ ਕਰਦੇ ਨਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਤੇ ਨਾਲੇ ਮੇਰੇ ਵਾਂਗੂ ਨਾ ਭਾਵੇਂ ਗਰਮ ਪਾਣੀ ਲੈ ਲਿਆ ਕਰੋ, ਪਰ ਯਾਰ ਹੱਥ ਜ਼ਰੂਰ ਧੋ ਕੇ ਆਇਆ ਕਰੋ, ਤਾਂ ਤੁਹਾਨੂੰ ਨਾ ਕੋਈ ਕਹਿ ਸਕੇ ਜਾ ਤਾਂ ਆਇਆ, ਹੱਥ ਨਹੀਂ ਧੋਤੇ।
有人。